ਇੱਕ ਕਦਮ ਸੁਰੱਖਿਆ ਵੱਲ ਜਿਲ੍ਹਾ ਬਰਦਾਸਪੁਰ ਦਾ ਬੰਗਲਾਪੁਰਾਲਾ ਹੈ ਜੋ ਦਰਸਾਉਂਦਾ ਹੈ ਕਿ ਜਿਲ੍ਹਾ ਬਰਦਾਸਪੁਰ ਨਾਗਰਿਕ ਰਿਸ਼ਤਿਆਂ ਲਈ ਵਚਨਬੱਧ ਹੈ ਇਸ ਮੌਮੇ 'ਤੇ ਇੱਕ ਪਾਇਲਟ ਪ੍ਰੋਜੈਕਟ ਸ਼ੁਰੂ ਕੀਤਾ ਗਿਆ ਹੈ ਸ਼ਹਿਰ ਬਰਦਾਸਪੁਰ ਤੋਂ ਪਿਛਲੇ ਬੀਤੇ ਦਿਨਾਂ ਤੋਂ ਕੁਝ ਹੰਤਕਾਵੀਆਂ ਘਟਨਾਵਾਂ ਇਰੀ ਚੈਨਲ ਦੇ ਸਾਹਮਣੇ ਆਈਆਂ ਸੀ ਜਿਨ੍ਹਾਂ ਨੂੰ ਰੂਟ ਆਊਟਰ ਕਰਨ ਦੀ ਜਿਨ੍ਹਾਂ ਨੂੰ ਅੱਗੇ ਦਾ ਫਿਊਚਰ ਚੈੱਕ ਕਰਨ ਦੀ ਅਸੀਂ ਸੀਰੀਅਲ ਨੰਬਰ ਅਲਾਟ ਕਰ ਰਹੇ ਹਾਂ ਹਰ ਰਜਿਸਟਰਡ ਈ-रिक्शा ਚਾਲਕ ਨੂੰ ਤੇ ਅਸੀਂ ਜਨਤਾ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਜਿਹੜੇ ਸੀਰੀਅਲ ਨੰਬਰ ਹੀ ਰਿਚਰ ਨੇ ਉਹਨਾਂ ਦੇ ਸਫਰ ਕਰਨ ਤਾਂ ਕਿ ਉਹ ਆਪਣੇ ਆਪ ਨੂੰ ਸੁਰੱਖਿਅਤ ਬਣਾ ਸਕਣ ਤੇ ਇਹ ਉਪਰਾਲਾ ਈ ਰਿਚਾ ਚਾਲਕਾਂ ਸੰਚਾਲਕਾਂ ਦੀ ਸੁਰੱਖਿਆ ਲਈ ਲੀਆ ਹੈ ਤਾਂ ਕਿ ਉਹਨਾਂ ਨੂੰ ਕਿਸੇ ਵੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ 오ਡੀਸਕ ਐਡਮਿਨਿਸਟ੍ਰੇਸ਼ਨ ਆਰਟੀਓ ਅਫੀਸ ਨਾਲ ਤਾਲਮੇਲ ਕਰਕੇ ਆਪਣੀ ਰਜਿਸਟ੍ਰੇਸ਼ਨ ਦਾ ਪ੍ਰੋਸੈਸ ਕੰਪਲੀਟ ਕਰਾਵਾ ਲੈਂਦੇ ਨੇ ਜਿਹੜੇ ਅਨਰਜਿਸਟਰਡ ਵੀ ਨੇ ਉਹਨਾਂ ਦੀ ਡਾਕੂਮੈਂਟੇਸ਼ਨ ਕੰਪਲੀਟ ਕਰਕੇ ਵੀ ਉਪਰਾਲੇ ਕੀਤੇ ਜਾ ਰਹੇ ਹਨ ਕਿ ਉਹਨਾਂ ਨੂੰ ਰਜਿਸਟਰ ਕਰ ਦਿੱਤਾ ਜਾਏ ਔਰ ਉਹਨਾਂ ਦਾ ਕੰਮ ਜਿਹੜਾ ਹੈ ਉਹ ਚਾਰੂ ਟੰਗ ਨਾਲ ਚੱਲ ਸਕੇ ਬਹੁਤ ਅਮਰ ਜੀ ਜੀ ਹੋਂਦ ਤੱਕ ਜ਼ਿਲ੍ਹਾ ਗੁਰਦਾਸਪੁਰ ਜਿਹਾ ਪਹਿਲੇ ਸ਼ਹਿਰ ਦੀ ਗੱਲ ਕਰੀਏ ਤਾਂ 560 ਈ ਰਿਕਸ਼ਾ ਜਿਹੜੇ ਆਲਰੇਡੀ ਜਿਹੜੇ ਸਟਾਰਟ ਨੇ ਪੂਰੇ ਗੁਰਦਾਸਪੁਰ ਦੇ ਵਿੱਚ ਚਾਈ ਤੋਂ 3000 ਤੱਕ ਈ ਰਿਕਸ਼ਾ ਦੇ ਰਜਿਸਟਰ ਨੇ ਬਾਕੀ ਰਹਿੰਦੇ ਈ ਰਜਿਸਟਰ ਜਿਹੜੇ ਈ ਰਿਕਸ਼ਾ ਨੇ ਉਹਨਾਂ ਨੂੰ ਵੀ ਰਜਿਸਟਰ ਕਰਨ ਦੀ ਪ੍ਰੋਸੈਸ ਸ਼ੁਰੂ ਕਰ ਦਿੱਤੀ ਗਈ ਹੈ ਅੱਜ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇੱਕ ਪਾਇਲਟ ਤੌਰ ਤੇ ਪ੍ਰੋਗਰਾਮ ਸਟਾਰਟ ਕੀਤਾ ਗਿਆ ਹੈ ਜਿਸ ਵਿੱਚ ਜਿੰਨੇ ਵੀ ਜ਼ਿਲ੍ਹਾ ਦੇ ਈ ਰਿਕਸ਼ਾ ਹਨ ਉਹਨਾਂ ਨੂੰ ਉਹਨਾਂ ਦੀ ਰਜਿਸਟ੍ਰੇਸ਼ਨ ਐਂਡ ਲੈਸੈਂਸਿੰਗ ਤੋਂ ਬਾਅਦ ਉਹਨਾਂ ਨੂੰ ਇੱਕ ਯੂਨੀਕ ਨੰਬਰ ਅਲਾਟ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕੀਤਾ ਗਿਆ ਸੋ ਥੈਟ ਜਿਹੜਾ ਈ ਰਿਕਸ਼ਾ ਹੈ ਉਸ ਵਿੱਚ ਜਿਹੜੀ ਸਵਾਰੀ ਸਫ਼ਰ ਕਰੇ ਉਹ ਸਖਤ ਤੌਰ ਤੇ ਸਫ਼ਰ ਕਰੇ ਸੋ ਇਹ ਅਸੀਂ ਇਸ ਮੋਹਮ ਦੇ ਵਿੱਚ ਜਿੰਨੇ ਵੀ ਜਲਾ ਕੁਰਦਾਸਪੁਰ ਦੇ ਈ ਰਿਕਸ਼ਾ ਸਨ ਉਹਨਾਂ ਨੂੰ ਇਨਵੋਲ ਕਰਨ ਜਾ ਰਹੇ ਹਾਂ ਅਸੀਂ ਸ਼ੁਰੂਆਤ ਅਜ ਕੁਰਦਾਸਪੁਰ ਤੋਂ ਕੀਤੀ ਹੈ ਸੋ ਇਸ ਨੂੰ ਪਾਇਲਟ ਤੌਰ ਤੇ ਅਸੀਂ 1 ਮਹੀਨੇ ਵਾਸਤੇ ਚਲਾ ਕੇ ਜਿਹੜੀਆਂ ਵੀ ਕੋਈ ਇੰਪਰੂਵਮੈਂਟ ਹੋਣੀ ਹੈ ਉਹ ਕਰਨ ਤੋਂ ਬਾਅਦ ਪੂਰੇ ਜ਼ਿਲ੍ਹੇ ਦੇ ਵਿੱਚ ਲਾਗੂ ਕਰਾਂਗੇ ਤੋਂ ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਜਿਹੜੇ ਵੀ ਆਪੀ ਈ ਰਿਕਸ਼ਾ ਵਿੱਚ ਸਫ਼ਰ ਕਰਦੇ ਹਨ ਉਹ ਇਸ ਯੂਨਿਕ ਨੰਬਰ ਵਾਲੇ ਈ ਰਿਕਸ਼ਾ ਦੇ ਵਿੱਚ ਸਫ਼ਰ ਕਰਨ ਬਿਕੋਜ਼ ਇਸ ਦੀ ਸੁਰੱਖਿਆ ਜਿੱਤੀ ਨਹੀਂ ਬਣਾਈ ਗਈ। ਪੰਜਾਬ ਦੀ ਆਰਟੀਆ ਜਲ ਸਿਸਟਮ ਲਈ ਬਣਿਆ ਟੈਂਪੋਨਾਂ ਵਾਸਤੇ ਉਹਨਾਂ ਵਾਸਤੇ ਅੱਜ ਅਸੀਂ ਇੱਕ ਮੀਟਿੰਗ ਕਰ ਕੀਤੀ ਹੈ ਜਿਹਦੇ ਵਿੱਚ ਇੱਕ ਵਿਸ਼ੇਸ਼ ਕੈਂਪ ਲਗਾ ਕੇ ਸਾਰਿਆਂ ਦੀ ਪੈਂਡਿੰਗ ਰਜਿਸਟ੍ਰੇਸ਼ਨਸ ਐਂਡ ਪੈਂਡਿੰਗ ਲਿਸੈਂਸਿੰਗ ਨੂੰ ਕੰਮ ਅਧੀਨ ਦਰਜ। ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਸਾਡੇ ਬਹੁਤ ਹੀ ਸਤਿਕਾਰਯੋਗ ਡਿਪਟੀ ਕਮਿਸ਼ਨਰ ਸ਼੍ਰੀ ਦਲਵਿੰਦਰ ਜੀ ਸੈਨ ਆਈਐਸ ਉਹਨਾਂ ਦੀ ਸਾਰੀ ਟੀਮ ਵੱਲੋਂ ਫਰਦਾਸਪੁਰ ਲਈ ਇੱਕ ਪਹਿਲ ਕਦਮੀ ਕੀਤੀ ਗਈ ਆ ਜਿਸ ਦੇ ਤਾਅਕ ਇੱਕ ਮੰਗ ਸਿੱਗੀ ਉੱઠી ਕਿ ਜਿਹੜੇ ਇਹ ਰਿਕਸ਼ਾ ਨੇ ਉਹਨਾਂ ਦਾ ਪੰਜੀਕਰਨ ਕੀਤਾ ਜਾਵੇ ਉਹਨਾਂ ਦਾ ਕੋਈ ਸਿਸਟਮਾਈਜ਼ ਤਰੀਕੇ ਦੇ ਨਾਲ ਉਹਨਾਂ ਨੂੰ ਕੀਤਾ ਜਾਵੇ ਉਹ ਡਿਪਟੀ ਕਮਿਸ਼ਨਰ ਨੇ ਉਸ ਗੱਲ ਦੇ ਪ੍ਰਤੀ ਸੰਗ੍ਰਹਿਣਸ਼ੀਲ ਹੁੰਦੇ ਹੋਏ ਅੱਜ ਇਹ ਕਦਮ ਜਿਹੜਾ ਉਚਕਿਆ ਔਰ ਇਹਦੇ ਵਿੱਚ ਜਿੰਨੇ ਵੀ ਇਹ ਰਿਸ਼ਤੇ ਗੁਰਦਾਸਪੁਰ ਦੇ ਵਿੱਚ ਚੱਲ ਰਹੇ ਨੇ ਉਹਨੇ ਇਹ ਇੱਕ ਮੁਹਿੰਮ ਚਲਾਈ ਆ ਇੱਕ ਕਦਮ ਸੁਰੱਖਿਆ ਵੱਲ ਉਹਦੇ ਨਾਲ ਇਹਨਾਂ ਨੂੰ ਬਕਾਇਦਾ ਨੰਬਰਿੰਗ ਕੀਤੀ ਜਾਊਗੀ ਔਰ ਜਿਨ੍ਹਾਂ ਦੇ ਡਰਾਈਵਿੰਗ ਲਾਇਸੈਂਸ ਨਹੀਂ ਹੈਗੇ ਉਹਨਾਂ ਨੂੰ ਕੈਂਪ ਲਾ ਕੇ ਲਾਇਸੈਂਸ ਬਣਾਏ ਜਾਣਗੇ ਜਿਹੜਾ ਕੋਲ ਆਰਸੀ ਨਹੀਂ ਹੈਗੀ ਉਹਦੇ ਲਈ ਵੀ ਉਪਰਾਲੇ ਕਰਕੇ ਉਹਨੂੰ ਕੀਤਾ ਜਾਊਗਾ ਉਦੇ ਵਿੱਚ ਇੱਕ ਪ੍ਰੋਬਲਮ ਇੰਸ਼ੋਰੈਂਸ ਦੀ ਜ਼ਰੂਰ ਆ ਰਹੀ ਹੈ ਕਿਉਂਕਿ ਉਹ ਕਿਸੇ ਵਕਤ ਜਿਹੜਾ ਵਾਸਤੇ ਅਫੋਰਡੇਬਲ ਨਹੀਂ ਆ ਉਹ ਮੈਂ ਡੀਸਬ ਨੂੰ ਬੇਨਤੀ ਕੀਤੀ ਆ ਕਿ ਇਹਦਾ ਰਾਹ ਲੱਭ ਕੇ ਕੁਝ ਕੋਈ ਤਰੀਕੇ ਨਾਲ ਕਰਤਾ ਜਾਵੇ ਤਾਂ ਕਿ ਇਹਨਾਂ ਦੇ ਡਾਕੂਮੈਂਟਸ ਪੂਰੇ ਹੋ ਜਾਣ ਨਤੀਜੇ ਦੇ ਤੌਰ ਤੇ ਜਿਹੜਾ ਏਸ ਈ ਰਿਕਸ਼ੇ ਦਾ ਮਾਲਕ ਆ ਜਾਂ ਚਾਲਕ ਆ ਉਹਨੂੰ ਚਲਾਉਣ ਵਾਲਾ ਇਹਨਾਂ ਨੂੰ ਦੋਵੇਂ ਉਹ ਸੁਰੱਖਿਅਤ ਹੋਣਗੇ ਦੂਸਰੋ ਜਿਹੜਾ ਸ਼ਹਿਰ ਦੇ ਵਿੱਚ ਇੱਕ ਇਨਸਿਉਰਿਟੀ ਦਾ ਵਾਤਾਵਰਣ ਸੀਗਾ ਉਹ ਦੂਰ ਹੋਊਗਾ ਔਰ ਜਿਹੜੇ ਜਿਨ੍ਹਾਂ ਨੇ ਪਸੰਜਰ ਜਨੇਟ ਸਫ਼ਰ ਕਰਨਾ ਜਿਨ੍ਹਾਂ ਨੇ ਇਹਨੂੰ ਯੂਜ਼ ਕਰਨਾ ਉਹ ਵੀ ਕੋਸ਼ਿਸ਼ ਕਰਨ ਕਿ ਜਿਹੜੇ ਨੰਬਰ ਦਿੱਤੇ ਗਏ ਨੇ ਜਿਹੜੇ ਆਡੈਂਟੀਫਾਈਡ ਨੇ ਉਹਦੇ ਵਿੱਚੋਂ ਸਫ਼ਰ ਕਰਨ ਤਾਂ ਕਿ ਉਹਦਾ ਟਰੈਕ ਉਹਦੀ ਗੱਲਬਾਹ ਜਿਹੜੀ ਆ ਸਾਰੀ ਦਸਤੇਗਰਮਨ ਅਡਮਿਨਿਸਟ੍ਰੇਸ਼ਨ ਕੋਲ ਹੋਊਗੀ ਸੋ ਇੱਕ ਬਹੁਤ ਵਧੀਆ ਉਪਰਾਲਾ ਮੈਂ ਗਿਲਦੀਆਂ ਘਰਾਈਆਂ ਤੋਂ ਇਲਾਕੇ ਵੱਲੋਂ ਡਿਪਟੀ ਕਮਿਸ਼ਨਰ ਗੁਰਦਾਸਪੁਰ ਏਡੀਸੀ ਅਰਜਿੰਦਰ ਬੇਦਦੀ ਜੀ ਨਾਲ ਮੈਡਮ ਨਰਜੋਤ ਜੀ ਜਿਹੜੇ ਸਾਡੇ ਆਕੀਏ ਨੇ ਪੀਐਸ ਆਫੀਸਰ ਨੇ ਉਹਦਾ ਧੰਨਵਾਦ ਕਰਦਾ ਹਾਂ ਚੇਚੇ ਤੌਰ ਤੇ ਮੇਰੇ ਨਾਲ ਸਾਡੀ ਪਾਰਟੀ ਦੇ ਕਮ ਲੀਡਰ ਵਿਜੇ চোপੜਾ ਜੀ ਆ ਜਾਏ ਨੇ ਡੇਰਾਪਾਪਾ ਨਾਲੇਦੋ ਅਜਿੰਮ ਸਾਹਿਬ ਆਏ ਨੇ ਸੋ ਅੱਜ ਮੇਰੀ ਬੇਨਤੀ ਆ ਇਹ ਰਿਚਾ ਵਾਲਿਆਂ ਨੂੰ ਵੀ ਵੀ ਆ ਇੱਕ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਾਢੀ ਸੁਰ ਲਈ ਆ ਔਰ ਤੁਸੀਂ ਦੇਖਿਆ ਵੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਦਫ਼ਤਰ ਦੀ ਯੋਗ ਅਡਵਾਈਸ ਥਲੇ ਜਿਹੜੇ ਮਸਲੇ ਪਿੰਨੇ ਸਾਲਾਂ ਪੁਰਾਣੇ ਹਨ ਭ੍ਰਿਸ਼ਟਾਚਾਰ ਦੇ ਸਾਮ ਕਾਲੀ ਹੈ ਆਰਟੀਅ ਡਿਪਾਰਟਮੈਂਟ ਦੇ ਵਿੱਚ ਲੇਟ ਹੋਣ ਦੇ ਸਾਲ ਅੱਜ ਸਾਰੇ ਕਦਮ ਉੱਤਰ ਕੇ ਇੱਕ ਸਾਫ਼ ਸੁਥਰੀ ਛਲੀ ਜਿਹੜੀ ਆ ਡਿਪਾਰਟਮੈਂਟ ਦੀ ਉਹ ਲੋਕਾਂ ਦੇ ਸਾਹਮਣੇ ਪੇਸ਼ ਕੀਤੀ ਆ ਸੋ ਤੁਸੀਂ ਵੀ ਸਹਿਯੋਗ ਦਿਓ ਔਰ ਖਾਸ ਕਰਕੇ ਪੁਲਵਿੰਦੇ ਜੀ ਮੈਂ ਬੇਨਤੀ ਕਰੂੰਗਾ ਕਿ ਜਿੱਥੇ ਬਹੁਤ ਮੁਸ਼ਕਲ ਆਉਂਦੀ ਆ ਕਿਸੇ ਜਲਦੀ ਦੇ ਹੱਥਾਂ ਦੇ ਲਾ ਚੜੋ ਕਿਸੇ ਮੁਲਾਜ਼ਮ ਨੂੰ ਕੋਈ ਕਿਸੇ ਕਿਸਮ ਦੀ ਵੱਡੀ ਜਾਂ ਰਿਸ਼ਵਤ ਦੇਣ ਦੀ ਕੋਸ਼ਿਸ਼ ਨਾ ਕਰੋ ਤੁਸੀਂ ਉੱਪਰ ਦੇ ਅਫਸਰ ਨੂੰ ਕੰਟੈਕਟ ਕਰੋ ਤੇ ਸਾਰੇ ਅਫਸਰ ਸਾਫ ਸੁਥਰੀ ਸ਼ਬਰੀ ਵਾਲੇ ਨੇ ਲੋਕਾਂ ਦੀ ਸੇਵਾ ਨਾਲ ਸਮਰਪਿਤ ਨੇ ਲੋਕਾਂ ਨੂੰ ਚੰਗਾ ਸਿਸਟਮ ਦੇਣ ਲਈ ਵਚਨਬੱਧ ਨੇ ਪਰ ਉਹਨਾਂ ਨਾਲ ਮਿਲ ਕੇ ਰਾਹਤੇ ਕਰੋ ਔਰ ਅੱਜ ਗੁਰਦਾਸਪੁਰ ਦਾ ਵਿੱਚ ਇੱਕ ਪਹਿਲਾ ਪਾਇਲਟ ਪ੍ਰੋਜੈਕਟ ਆ ਪਰ ਮੈਂ ਸਮਝਦਾ ਵੀ ਇਹ ਬਹੁਤ ਵੱਡੀ ਮੰਗ ਸੀ ਜਿਸ ਵਕਤ ਡੈਪਟੀ ਕਮਿਸ਼ਨਰ ਗੁਰਦਾਸਪੁਰ ਔਰ ਐਸਐਸਪੀ ਗੁਰਦਾਸਪੁਰ ਨੇ ਇੱਕ ਵਪਾਰੀਆਂ ਨਾਲ ਵੀ ਮੀਟਿੰਗ ਕੀਤੀ ਸੀ ਔਰ ਉਹਦੇ ਵਿੱਚ ਵੀ ਕੋਈ ਦੋ ਚਾਰ ਗੱਲਾਂ ਆਈਆਂ ਸੀ ਔਰ ਪਿੰਗੇ ਮੈਂ ਆਪਰੀ ਨਾ ਐਡਮਿਨਿਸਟ੍ਰੇਸ਼ਨ ਦਾ ਵੀ ਸਾਰੀਆਂ ਗੱਲਾਂ ਮੰਨ ਲਈਆਂ ਦੇਲੀ ਮੰਗ ਰੱਖੀ ਸੀਗੀ ਜਿਹੜਾ ਮੂੰਹ ਕਵਰ ਕਰਕੇ ਆਉਂਦਾ ਉਹਦੇ ਨੇ ਬਕਾਦਾ ਡਬਲ ਕ੍ਰਿਸਟਲ ਨੇ ਇੱਕ ਲੀਗਲ ਆਰਡਰ ਇਸ਼ੂ ਕਰਕੇ ਕਰਦਾ ਵੀ ਕੋਈ ਵੀ ਤੂਠ ਗਿਆ ਬੰਦਾ ਜਿਹੜਾ ਉਹ ਲਾਅ ਲੈ ਕੇ ਆਪਾਂ ਚਲਾਨ ਕਰਾਂਗੇ ਦੇਖੋ ਜੀ ਜਿਹੜਾ ਪਰਾਲਾ ਕੀਤਾ ਜ਼ਿਲ੍ਹਾ ਪ੍ਰਸ਼ਾਸਨ ਨੇ ਬਹੁਤ ਹੀ ਵਧੀਆ ਪਰਾਲਾ ਕੀਤਾ ਵਾ ਇਸ ਦੇ ਨਾਲ ਜਿਹੜੇ ਕ੍ਰੀਮੇਲ ਬੰਦੇ ਨੇ ਕਾਫੀ ਨੇ ਜਿਹੜੇ ਉਹਨਾਂ ਉੱਤੇ ਜਿਹੜੀ ਆ ਜਾਣਨਾ ਪਈਏਗਾ ਜਿਹੜੇ ਓਟ ਓਟ ਜਿਹੜੇ ਬਾਹਰੋਂ ਆ ਚੁੱਕੇ ਨੇ ਜਾਂ ਜਿਹੜੇ ਐਵੇਂ ਬਿਨਾਂ ਮਤਲਬੋਂ ਆ ਜਿਹੜੇ ਕੋਈ ਨਸ਼ਾ ਪਪਾ ਕਰਕੇ ਵੀ ਜਿਹੜੇ ਜਲਾਉਂਦੇ ਨੇ ਉਹਨਾਂ ਤੋਂ ਵੀ ਨੱਥ ਪਾਈਏਗੀ ਪਰ ਇਹ ਜਿਹੜਾ ਪ੍ਰਸ਼ਾਸਨ ਨੇ ਪਰਾਲਾ ਕੀਤਾ ਬਹੁਤ ਵਧੀਆ ਵਾ ਇਹਦੇ ਵਿੱਚ ਜਿਹੜੇ ਲੋਕ ਰਹਿ ਗਏ ਨੇ ਉਹਨਾਂ ਦੀ ਵੀ ਆਡੀਓ ਸੌਨਾ ਗੱਲ ਹੋਈ ਆ ਉਹਨਾਂ ਨਾਲ ਬਹਿ ਕੇ ਉਹ ਦਾਦਾ ਪੰਜ ਪੰਜ ਬੰਦੇ ਉਹਨਾਂ ਦੀ ਮੀਟਿੰਗ ਕਰਾ ਕੇ ਜਿਹੜੇ ਉਹਨਾਂ ਦੀਆਂ ਆਰਥੀਆਂ ਹੈਗੀਆਂ ਵਾ ਜਾਂ ਜਿਹੜੇ ਉਹਨਾਂ ਦੇ ਲਖ ਸੰਸਾ ਹੈਗੇ ਨੇ ਜਿਵੇਂ ਕਿ ਬਾਲ ਖਾਪ ਨੇ ਆਮ ਕਿਹਾ ਵਾ ਕਿ ਲਖ ਸੰਸਾ ਵੱਲੋਂ ਵੀ ਅੱਗੇ ਵੀ ਉਹਨਾਂ ਨੇ ਕੈਂਪ ਲਵਾਇਆ ਆ ਜੀ ਬਾਲ ਖਾਪ ਨੇ ਕੋਈ ਜਿਹੜੇ ਲਖ ਸੰਸਾ ਜਿਹੜੇ ਫ੍ਰੀ ਬਣੇ ਸੀਗੇ ਐਦਾਂ ਦਾ ਕੋਈ ਪਰਾਲਾ ਕਰਕੇ ਐਸੀ ਜਿਹੜੀਆਂ ਆਰਥੀ ਆ ਜਿਹੜੀ 450 ਰੁਪਈਆ ਜਿਹੜਾ ਆਰਥੀ ਦਾ ਰੇਟ ਆ ਜਿਹੜਾ ਜਿੱਦਾਂ ਵੀ ਆਣ ਦੇ ਜਿਹਨਾਂ ਦੇ ਰਹਦੇ ਆ ਉਹੀ ਆ ਜਿਹੜੀ ਯੂਨੀਆ ਜਿਹੜੀ ਰਿਸ਼ਕਾ ਯੂਨੀਆ ਜਿਹੜੀ ਆਡੀਓ ਗਾਉਂ ਨਾਲ ਮੀਟਿੰਗਾਂ ਕਰਕੇ ਦਾਦਾ ਪੰਜ-ਪੰਜ ਬੰਦੇ ਲਿਆ ਕੇ ਤੇ ਉਹਨਾਂ ਦੇ ਜਿਹੜੇ ਇਹ ਮਸਲੇ ਆਗੇ ਨੇ ਜਿਹੜੇ ਹੱਲ ਕਰਾਵਾਂਗੇ